Welcome my new vlog. ਲਓ ਜੀ ਗਾਇਜ਼, ਰੋਬਿਨ ਨੇ ਕਿਹਾ ਹੈ ਕਿ ਮੰਮਾ ਅੱਜ ਬਣਾਇਓ ਆਲੂ ਗਾਜਰਾਂ ਮਟਰ, ਤੇ ਸੋ ਸਬਜ਼ੀ ਵਾਲਾ ਭਾਈ ਆਇਆ ਹੋਇਆ ਤੇ ਮੈਂ ਭਾਈ ਕੋਲੋਂ ਲਏ ਨੇ ਆਲੂ ਗਾਜਰਾਂ ਮਟਰ ਦੀ ਸਬਜ਼ੀ। ਫਰੈਸ਼ ਸਬਜ਼ੀ ਆਂਦੀ ਇਹਨਾਂ ਕੋਲ। ਤੇ ਆ ਦੇਖੋ, ਸਾਰਾ ਸਮਾਨ ਲੈ ਲਿਆ ਮੈਂ, ਗਾਜਰਾਂ, ਮਟਰ ਐਂਡ ਆਲੂ। ਕਿੰਨੇ ਹੋ ਗਏ? ਇੱਕ ਸੌ ਸੱਠ। ਦੇਖ ਲਓ ਗਾਇਜ਼, ਇੱਕ ਸੌ ਸੱਠ ਰੁਪਏ ਲੱਗੇ ਇੱਕ ਟਾਈਮ ਦੀ ਸਬਜ਼ੀ ਦੇ, ਉਹ ਵੀ ਰੋਬਿਨ ਦੀ ਫਰਮਾਇਸ਼ ਤੇ। ਅੱਜ ਰੋਬਿਨ ਦਾ ਦਿਲ ਕਰ ਪਿਆ ਹੈ। ਕਿੱਥੇ ਜਾ ਰਹੇ ਆ? ਜਾਓ। ਆ ਸੂਟ ਧੋਤਾ ਨਵਾਂ ਜੋ ਮੈਂ ਹੱਥ ਭਰਨੀ ਤੇ ਪਾ ਕੇ ਗਈ ਸੀ। ਸੰਜੀਵ ਜੀ ਜਾ ਚੁੱਕੇ ਨੇ ਫੈਕਟਰੀ, ਕੱਪੜੇ ਦੀ ਫੈਕਟਰੀ, ਮਤਲਬ ਕਿ ਇਹ ਜਾਂਦੇ ਨੇ ਕੱਪੜੇ ਦੀ ਫੈਕਟਰੀ। ਤੇ ਗਾਇਜ਼, ਮੈਂ ਕਿਚਨ ਸਾਫ਼ ਕਰਦੀ ਪਈ ਸੀ, ਸਾਰਾ ਕਿਚਨ, ਬਰਤਨ ਸਾਰੇ ਸਾਫ਼ ਕੀਤੇ ਨੇ ਤੇ ਇੰਨੇ ਨੂੰ ਸਬਜ਼ੀ ਵਾਲਾ ਭਾਈ ਆ ਗਿਆ। ਤੇ ਸੋ ਮੈਂ ਸੋਚਿਆ ਕਿ ਸਬਜ਼ੀ ਵੀ ਹੁਣ ਲੈ ਹੀ ਲਵਾਂ ਲੱਗਦੇ ਹੱਥ। ਤੇ ਸੋਨੀਆ ਆਈ ਹੈ, ਸਵੇਰੇ ਸਵੇਰੇ ਕੱਪੜੇ ਧੋ ਕੇ ਚਲੀ ਗਈ ਗਾਇਸ। ਮੈਂ ਉਹਨੂੰ ਕਿਹਾ ਤੂੰ ਕੱਪੜੇ ਧੋ ਜਾ, ਉਹਦੀ ਕੁੜੀ ਬਿਮਾਰ ਸੀ। ਮੈਂ ਕਿਹਾ ਤੂੰ ਕੋਈ ਨਹੀਂ ਕੱਪੜੇ ਧੋ ਜਾ, ਬਾਕੀ ਕੰਮ ਮੈਂ ਕਰ ਲੂੰਗੀ। ਆ ਲਓ ਬਈ। ਨਹੀਂ, ਅਦਰਕ ਹੈਗਾ ਵਾ। ਡੇਢ ਸੌ ਕੱਟ ਲੈਣਾ।
पहले कम करके लगाया।
ਕੱਟਨੇ ਪੂਰੇ ਹੀ ਆ।
दूसरी बीबी है नहीं?
ਦੂਸਰੀ ਹੈਗੀ ਏ, ਉਹਨੇ ਆਵਾਜ਼ ਨਹੀਂ ਸੁਣੀ ਲੱਗਦਾ, ਪਤਾ ਨਹੀਂ ਹੁਣ। ਭਾਈ ਨੇ ਉੱਚੀ ਆਵਾਜ਼ ਚ ਬੋਲਣਾ ਸ਼ੁਰੂ ਕਰ ਦਿੱਤਾ, ਕਹਿੰਦੇ ਦੂਸਰੀ ਬੀਬੀ ਹੈ ਨਹੀਂ ਸੁਨੇਹਾ। ਮੈਂ ਕਿਹਾ ਉਹਨੇ ਲੱਗਦਾ ਆਵਾਜ਼ ਨਹੀਂ ਸੁਣੀ ਤੇ ਉੱਚੀ ਹੋਂਕਾ ਦੇਣ ਲੱਗ ਗਿਆ ਭਾਈ। ਦੇਖ ਲਓ, ਪੂਰੇ ਇੱਕ ਸੌ ਸੱਠ ਰੁਪਏ ਕੱਟੇ ਭਾਈ ਨੇ। ਦੇਖ ਲਓ, ਮੈਂ ਕਿਹਾ ਪੰਜਾਹ ਮੋੜ ਦੇ, ਡੇਢ ਸੌ ਕੱਟ ਲਾ ਨਾ। ਦੇਖੋ ਗਾਇਸ, ਮੈਂ ਕਿਚਨ ਸਾਫ਼ ਕਰ ਹੀ ਰਹੀ ਸੀ, ਬਰਤਨ ਮੈਂ ਸਾਰੇ ਮਾਂਜ ਦਿੱਤੇ ਨੇ, ਇੱਧਰ ਗੈਸ ਵੀ ਸਾਫ਼ ਕਰ ਦਿੱਤਾ ਸੀਗਾ। ਤੇ ਰੋਬਿਨ ਅੱਕਿਆ ਪਿਆ ਸੀ ਕਿਉਂਕਿ ਅਸੀਂ ਸਾਗ ਹੀ ਚਲਾਈ ਜਾ ਰਹੇ ਸੀ। ਤੇ ਕੱਲ ਮੈਂ ਛੋਲੇ ਚਲਾਏ, ਠੀਕ ਹੈ, ਸਾਗ ਹਜੇ ਵੀ ਪਿਆ ਸੀ ਥੋੜਾ ਜਿਹਾ ਤੇ ਉਹੀ ਤੜਕਿਆ। ਰੋਬਿਨ ਕਹਿੰਦਾ ਹੁਣ ਸਾਗ ਦਾ ਖਹਿੜਾ ਛੱਡ ਵੀ ਦੋ ਤੇ ਹੁਣ ਗਾਜਰਾਂ ਮਟਰ ਬਣਾ ਲਓ। ਤੇ ਉਹਦੀ ਫਰਮਾਇਸ਼ ਤੇ ਅੱਜ ਮੈਂ ਆ ਸਬਜ਼ੀ ਲਈ ਗਾਇਸ। ਗਾਇਸ, ਮੈਂ ਸ਼ਾਵਰ ਲੈਣ ਤੋਂ ਬਾਅਦ ਨਾ ਮੈਂ ਬਾਹਰ ਬੈਠ ਗਈ ਸੀ ਧੁੱਪ ਤੇ, ਕੁਰਸੀ ਡਾਹ ਕੇ ਥੋੜੀ ਦੇਰ, ਤੇ ਸਿਰ ਨੂੰ ਧੁੱਪ ਦਵਾਈ, ਇੰਨਾ ਵਧੀਆ ਸੇਕ ਲੱਗਿਆ ਨਾ, ਧੁੱਪ ਸੇਕ ਕੇ ਮਜ਼ਾ ਆ ਗਿਆ ਗਾਇਸ। ਤੇ ਹੁਣ ਅੰਦਰ ਆਈ ਆ, ਮੈਂ ਕਿਹਾ ਸਬਜ਼ੀ ਕੱਟ ਲਾਂ, ਤੇ ਅੰਦਰ ਆ ਕੇ ਠੰਡ ਲੱਗਣ ਲੱਗ ਗਈ। ਤੇ ਗਾਜਰਾਂ ਮੈਂ ਕੱਟ ਰਹੀ ਹਾਂ, ਮਟਰ ਮੈਂ ਕੱਢ ਲਏ ਨੇ ਸਾਰੇ। ਅੱਜ ਬਣੇਗੀ ਰੋਬਿਨ ਦੀ ਫੇਵਰੇਟ ਗਾਜਰਾਂ ਮਟਰ ਦੀ ਸਬਜ਼ੀ। ਤੇ ਗਾਇਸ, ਤੁਸੀਂ ਦੱਸਿਆ ਨਹੀਂ ਕਿ ਕੱਲ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ। ਸੋ ਜਿਹੜੇ ਨਵੇਂ ਨੇ ਚੈਨਲ ਤੇ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਦੇਖੋ ਮੇਰੇ YouTube channel ਤੇ ਜਾ ਕੇ, ਕੱਲ ਮੈਂ ਬਣਾਇਆ ਸੀ ਛਾਈਆਂ ਵਾਲਾ, ਅੱਖਾਂ ਦੇ ਨੀਚੇ ਛਾਈਆਂ ਵਾਲਾ ਵਲੋਗ, ਤੇ ਜੋ ਕਿ ਬਹੁਤ ਫਾਇਦਾ ਉਹਦਾ, ਮੈਨੂੰ ਬਹੁਤ ਵਧੀਆ ਲੱਗਿਆ ਉਹ। ਬਣਾ ਕੇ ਦੇਖੋ, ਤੁਹਾਨੂੰ ਵੀ ਰਿਜ਼ਲਟ ਵਧੀਆ ਆਏਗਾ।
ਤੇ ਹੁਣ ਰੋਬਿਨ ਸਵਾ ਇੱਕ ਹੋਣ ਵਾਲਾ ਤੇ ਮੈਨੂੰ ਲੱਗਦਾ ਮੈਂ ਚਾਕੂ ਲਿਆਣਾ ਭੁੱਲ ਗਈ। ਚਾਕੂ ਕਿਚਨ 'ਚ ਹੀ ਆ ਤੇ ਮੈਨੂੰ ਲਿਆ ਕੇ ਦੇਈ। ਅੱਛਾ।
ਠੀਕ ਆ।
ਹਾਂ, ਤੇ ਅਨੰਨਿਆ ਨੂੰ ਹੋਣ ਵਾਲੀ ਛੁੱਟੀ, ਉਹਨੂੰ ਲੈ ਆਈ ਹੁਣ ਜਾ ਕੇ, ਠੀਕ ਹੈ?
ਠੀਕ ਹੈ।
ਹਮ ਸਭ ਤੋਂ ਪਹਿਲਾਂ ਸਬਜ਼ੀ ਧੋਤੀ, ਉਸ ਤੋਂ ਬਾਅਦ ਲਵਾਂਗੇ ਆਪਾਂ ਫੋਰਚੂਨ ਆਇਲ। ਤੇਲ 'ਚ ਬਣਾਵਾਂਗੇ ਗਾਇਜ਼ ਆਪਾਂ। ਤੇਲ ਗਰਮ ਹੋਣ ਤੇ ਪਾਵਾਂਗੇ ਗਾਇਜ਼ ਆਪਾਂ ਪਿਆਜ਼, ਹਰੀਆਂ ਮਿਰਚਾਂ ਐਂਡ ਟਮਾਟਰ, ਬਸ ਆ ਤਿੰਨੋਂ ਚੀਜ਼ਾਂ। ਹੁਣ ਪਾਵਾਂਗੇ ਗਾਇਜ਼ ਆਪਾਂ ਮਸਾਲਾ, ਠੀਕ ਹੈ? ਨਮਕ, ਮਿਰਚ, ਹਲਦੀ, ਗਰਮ ਮਸਾਲਾ। ਤੇ आपके लिए मैं सब्जी बना रही हूँ, गाजरा मटर की सब्जी बना रही हूँ।
मुझे मुझे गाजर खाना है।
और देखो, नन्नू पूछ रही है क्या बना रहे हो मेरे लिए, तो मैं बना रही हूँ सब्जी, ये दे गाजरा मटर की सब्जी।
गाजर
साइड पे हो जा।
खाना, गाजर खाना है।
क्या?
गाजर खा दो।
गाजर देती हूँ निकाल के, अब तो मैंने सारी काट दी। ਲਓ ਜੀ ਗਾਇਜ਼, ਹੁਣ ਆਪਾਂ ਮਿਲਦੇ ਆ ਪੰਜ ਮਿੰਟ ਬਾਅਦ। ਲਓ ਜੀ ਗਾਇਜ਼, ਸਬਜ਼ੀ ਪੂਰੀ ਤਰ੍ਹਾਂ ਬਣ ਗਈ ਹੈ, ਸੁੱਕੀ ਸਬਜ਼ੀ। ਕਾਲੀ ਮਿਰਚ ਬਣੀ ਹੈ, ਕਰਾਰੀ ਕਰਾਰੀ ਮਸਾਲੇਦਾਰ ਸਬਜ਼ੀ ਗਾਇਜ਼, ਮਸਾਲੇਦਾਰ। ਲਓ ਜੀ, ਦੇਖੋ ਗਾਇਜ਼, ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਗਈ ਹੈ। ਸੋ ਗਾਇਜ਼, ਮੈਂ ਆਈ ਆ ਆਪਣੀ ਇੱਕ ਫਰੈਂਡ ਦੀ ਸ਼ਾਪ ਤੇ।
ਹੈਲੋ ਜੀ, ਹੈਲੋ।
ਹੈਲੋ। ਇਹਨਾਂ ਕੋਲ ਲੈਣੇ ਸੀਗੇ ਗਰਮ ਪਜਾਮੇ ਗੁੜੀਆ ਦੇ, ਤੇ ਸੋ ਦੇਖਦੇ ਪਏ ਆ। ਅੱਗੇ ਇੱਥੋਂ ਪੈਂਟਾਂ ਵੀ ਲੈ ਕੇ ਗਈ ਏ ਗੀਤਾ, ਇਹਨਾਂ ਕੋਲੋਂ ਅਸੀਂ ਕੀਤੀ ਸੀ, ਪੈਂਟਾਂ ਲਈਆਂ ਸੀ ਗੀਤਾ ਦੀਆਂ।
ਬਸ ਆਹੀ ਪਜਾਮੇ ਲੈ ਲਓ। ਇਹਦੇ ਨਾਲ ਬਣਵਾਇਓ ਉੱਪਰ।
ਵਧੀਆ ਵੈਰਾਈਟੀ ਹੁੰਦੀ ਇਹਨਾਂ ਕੋਲ।
ਜੇ ਜ਼ਿੱਪਰ ਚ ਹੈਗੀ ਹੈ, ਜ਼ਿੱਪਰ ਵਾਲੇ ਜ਼ਿੱਪਰ ਹੈਗੀ ਆ, ਹਾਂ, ਜ਼ਿੱਪਰ ਚ ਹੈਗੇ ਨਾ।
ਵਾਈਟ ਵਾਲਾ ਲੈ ਲਿਆ।
ਹੂੰ।
ਆ ਪਜਾਮੇ ਹੀ ਲੈਣੇ ਆ, ਟੋਪ ਵੀ ਦੇਖਣੇ ਆ।
ਇੱਕ ਮਿੰਟ ਦੇਖਿਓ ਇਹਨੂੰ।
ਚਲੋ ਠੀਕ ਆ। ਇੱਕ ਆ ਵਾਈਟ ਲਿਆ ਪਜਾਮਾ, ਇੱਕ ਬਲੈਕ ਲਿਆ, ਕਿਉਂਕਿ ਹੁਣ ਆ ਗਈ ਠੰਡ ਤੇ ਇਹਨੇ ਜੰਪ ਪਾਣੇ ਹੁੰਦੇ ਨੇ, ਜਾਣਾ ਹੁੰਦਾ ਟਿਊਸ਼ਨ।
ਹੂੰ।
ਕਹਿੰਦੀ ਮੰਮਾ ਮੈਨੂੰ ਪਜਾਮੇ ਲੈ ਦਿਓ, ਬਸ ਪਜਾਮੇ ਲੈਣ ਆਈ ਆ।
ਆਪਾਂ ਕਾਲੀ ਦੱਸ ਕਿਹੜੇ? ਹਾਂ, ਆ ਦੇਖਿਓ ਵਾਈਟ ਨਾਲ।
Mummy, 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 दे दो, दे दो।
ਆ ਦੇਖੋ ਗਾਇਸ, ਗੁੱਲਕ ਲੈ ਕੇ ਆਈ ਹੈ।
दस रुपए दे दो।
ਆ ਲੈ ਪਕੜ, ਇਹ ਲੈ ਇੱਕ ਰੁਪਿਆ। ਪਹਿਲੇ ਇਹਨੇ ਪਾ ਲਏ ਨੇ ਦਸ ਪੰਦਰਾਂ ਰੁਪਏ, ਹੁਣ ਕਹਿੰਦੀ ਬਾਰ ਬਾਰ ਸਿੱਕੇ ਦੋ।
ये ना,
अब कल डालेंगे इसमें, रोज रोज थोड़ी, एक ही बार थोड़ी ना भरनी है।
दो मुझे। आ, नहीं हो डालो। बड़ी है।
एक बार में भर दो, एक बार में एक हजार रुपये निकाल लो।
ਹਾਂ, ਲਓ ਜੀ ਗਾਇਸ, ਮੈਂ ਘਰ ਆ ਕੇ ਬਣਾ ਰਹੀ ਹਾਂ ਚਾਹ ਤੇ ਠੰਡ ਲੱਗ ਰਹੀ ਹੈ। ਪਜਾਮਾ ਇਹਨੂੰ ਤਾਂ ਵੀ ਨਹੀਂ ਪਸੰਦ ਆਇਆ, ਸੋ ਆਪਾਂ ਐਦਾਂ ਹੀ ਆਣਾ ਪਿਆ। ਇਹਨੇ ਪਜਾਮੇ ਨਹੀਂ ਲਏ, ਕਹਿੰਦੀ ਫਿਰ ਨੈਕਸਟ ਟਾਈਮ ਸਹੀ, ਫਿਰ ਲੈ ਲਾਂਗੀ, ਕਿਉਂਕਿ ਲੈਂਥ ਥੋੜੀ ਛੋਟੀ ਸੀ ਪਜਾਮਿਆਂ ਦੀ, ਸੋ ਇਹਨੇ ਲਏ ਲਏ ਨਹੀਂ ਫਿਰ। ਚਲੋ ਕੋਈ ਗੱਲ ਨਹੀਂ, ਐਦਾਂ ਹੀ ਆਣਾ ਪਿਆ ਵਾਪਸ। ਤੇ ਆ ਕੇ ਮੈਂ ਹੁਣ ਚਾਹ ਬਣਾ ਰਹੀ ਹਾਂ। ਠੀਕ ਹੈ, ਤੇ ਹੁਣ ਆਪਾਂ ਧੂਪ ਬੱਤੀ ਕਰ ਲਈਏ, ਜੋਤ ਜਗਾ ਲਈਏ ਤੇ ਹੁਣ ਆਪਾਂ ਇਸ ਵਲੋਗ the and ਕਰਦੇ ਹਾਂ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਮਿਲਦੇ ਹਾਂ ਹੁਣ ਤੁਹਾਨੂੰ ਨਵੀਂ ਵਧੀਆ ਜੀ ਵੀਡੀਓ ਲੈ ਕੇ। Bye guys, take care, good bye, good night.